ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਕੀਰਤਪੁਰ ਸ਼ਹਿਰ ਦੇ ਵਿੱਚ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਤਾਂ ਸਭ ਤੋਂ ਪਹਿਲਾਂ ਬੁੱਢਣ ਸ਼ਾਹ ਫਕੀਰ ਨੂੰ ਮਿਲੇ। ਜਿਸ ਸਥਾਨ ਤੇ ਬੁੱਢਣ ਸ਼ਾਹ ਫਕੀਰ ਨੂੰ ਮਿਲੇ, ਬੁੱਢਣ ਸ਼ਾਹ ਫਕੀਰ ਨੇ ਜਿਸ ਥਾਂ ਤੇ ਅਰਜ਼ੋਈ ਕੀਤੀ ਕਿ ਗੁਰੂ ਜੀ, ਤੁਸੀਂ ਦੁੱਧ ਛਕੋ, ਤਾਂ ਗੁਰੂ ਸਾਹਿਬ ਦਾ ਬਚਨ ਸੀ ਕਿ ਤੇਰਾ ਦੁੱਧ ਛਕਾਂਗੇ, ਪਰ ਛੇਵੇਂ ਜਾਮੇ 'ਚ ਛਕਾਂਗੇ। ਤੇ ਉਹ ਕਹਿੰਦਾ ਜੀ, ਬੁੱਢਣ ਸ਼ਾਹ ਕਹਿੰਦਾ ਜੀ, ਮੇਰੀ ਆਰਜਾ ਨਹੀਂ ਇੰਨੀ। ਤਾਂ ਗੁਰੂ ਸਾਹਿਬ ਨੇ ਕਿਹਾ ਵੀ ਛੇਵੇਂ ਜਾਮੇ ਤੀਕਰ ਤੇਰੀ ਆਰਜਾ ਵੀ ਰਹੇਗੀ, ਤੇਰਾ ਮਾਲ ਡੰਗਰ ਵੀ ਰਹੇਗਾ। ਤੇ ਤਦ ਤੱਕ ਜਿਸ ਸਥਾਨ ਤੇ ਇਹ ਬਚਨ ਹੋਏ ਨੇ, ਉਸ ਸਥਾਨ ਦਾ ਨਾਮ ਹੈ ਚਰਨ ਕਮਲ, ਗੁਰਦੁਆਰਾ ਚਰਨ ਕਮਲ ਸਾਹਿਬ। ਉਹਦੇ ਨਾਲ ਹੀ ਅਗਲੇ ਪਾਸੇ ਆ ਜੀ ਬਿਬਾਨਗੜ੍ਹ। ਬਿਬਾਨਗੜ੍ਹ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਭਾਈ ਜੈਤਾ ਜੀ ਜਦੋਂ ਦਿੱਲੀ ਤੋਂ ਲੈ ਕੇ ਆਏ ਤਾਂ ਉਸ ਸਥਾਨ ਦੇ ਉੱਤੇ ਸੁਸ਼ੋਭਿਤ ਕੀਤਾ। ਤੇ ਅਗਲੇ ਦਿਨ ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਜੀ ਤੇ ਸੰਗਤਾਂ ਆਈਆਂ ਤੇ ਬਿਬਾਨ ਦੇ ਰੂਪ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਜਿਹੜਾ ਸੀ, ਉੱਥੋਂ ਲੈ ਕੇ ਅਨੰਦਪੁਰ ਸਾਹਿਬ ਵੱਲ ਨੂੰ ਗਏ। ਉਸ ਤੋਂ ਅੱਗੇ ਗੁਰਦੁਆਰਾ ਸਾਹਿਬ ਨਾਲ ਹੀ ਪੈ ਜਾਂਦਾ ਜੀ ਉਹਦੇ ਸ਼ੀਸ਼ ਮਹਿਲ। ਸ਼ੀਸ਼ ਮਹਿਲ ਦਾ ਇਤਿਹਾਸ ਸਭ ਤੋਂ ਵੱਡਾ ਹੈ ਜੀ। ਛੇਵੇਂ ਪਾਤਸ਼ਾਹ ਜਦ ਹਰਿਮੰਦਰ ਸਾਹਿਬ ਤੋਂ ਬਾਅਦ ਅੱਗੇ ਕੀਰਤਪੁਰ ਸਾਹਿਬ ਆਏ ਤਾਂ ਕੀਰਤਪੁਰ ਸਾਹਿਬ ਆਣ ਕੇ ਸ਼ੀਸ਼ ਮਹਿਲ ਦੇ ਵਿੱਚ ਉਹਨਾਂ ਨੇ ਡੇਰਾ ਲਾਇਆ। ਉਹ ਉਹਨਾਂ ਦਾ ਘਰ ਸੀ ਸ਼ੀਸ਼ ਮਹਿਲ ਜਿਹੜਾ ਸੀ। ਉਹੀ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਦਾ ਘਰ ਸੀ ਸ਼ੀਸ਼ ਮਹਿਲ। ਬਾਬਾ ਗੁਰਦਿੱਤਾ ਜੀ ਦੇ ਘਰ ਸੱਤਵੇਂ ਪਾਤਸ਼ਾਹ ਜੀ ਦਾ ਜਨਮ ਸਥਾਨ ਵੀ ਸ਼ੀਸ਼ ਮਹਿਲ ਹੈ ਜੀ। ਸੱਤਵੇਂ ਪਾਤਸ਼ਾਹ ਜੀ ਤਮਾਮ ਉਮਰ ਉੱਥੇ ਰਹੇ। ਸੱਤਵੇਂ ਪਾਤਸ਼ਾਹ ਜੀ ਦੇ ਘਰ ਅੱਠਵੇਂ ਪਾਤਸ਼ਾਹ ਜੀ ਦਾ ਜਨਮ ਸਥਾਨ ਵੀ ਸ਼ੀਸ਼ ਮਹਿਲ ਹੈ ਜੀ। ਔਰ ਅਫਸੋਸ ਦੀ ਗੱਲ ਇਹ ਆ ਕਿ 95% ਸਿੱਖਾਂ ਨੂੰ ਸਾਡੇ ਸ਼ੀਸ਼ ਮਹਿਲ ਦਾ ਇਤਿਹਾਸ ਪਤਾ ਹੀ ਨਹੀਂ।
ਬਿਲਕੁਲ ਜੀ।
ਔਰ ਸੰਗਤ ਕੀਰਤਪੁਰ ਸਾਹਿਬ ਜਾਂਦੀ ਹੈ ਤੇ ਸ਼ੀਸ਼ ਮਹਿਲ ਦੇ ਦਰਸ਼ਨ ਕਰਦੀ ਹੀ ਨਹੀਂ, ਵਾਂਝੀ ਰਹਿ ਜਾਂਦੀ ਹੈ। ਉਹਦੇ ਅਗਲੇ ਪਾਸੇ ਛੋਟਾ ਜਿਹਾ ਸਥਾਨ ਬਣਿਆ ਜੀ ਦਮਦਮਾ ਸਾਹਿਬ, ਜਿੱਥੇ ਸੱਤਵੇਂ ਪਾਤਸ਼ਾਹ ਜੀ ਸੰਗਤ ਨੂੰ ਦਰਸ਼ਨ ਦਿਆ ਕਰਦੇ ਸੀ। ਉਹਦੇ ਅਗਲੇ ਪਾਸੇ ਬਣਿਆ ਜੀ ਕੋਟ ਸਾਹਿਬ। ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੋ ਤਖਤ ਮਸ਼ਹੂਰ ਸਨ, ਅਕਾਲ ਤਖਤ ਸਾਹਿਬ, ਦੂਸਰਾ ਕੋਟ ਸਾਹਿਬ। ਛੇਵੇਂ ਪਾਤਸ਼ਾਹ ਜੀ ਨੇ ਕੀਰਤਪੁਰ ਸਾਹਿਬ ਆਣ ਕੇ ਕੋਟ ਸਾਹਿਬ ਤਖਤ ਲਾਇਆ। ਸੋ ਜਿੱਥੇ ਸੰਗਤਾਂ ਨੂੰ ਸੰਬੋਧਨ ਕਰਿਆ ਕਰਦੇ ਸੀ, ਉਸ ਤਖਤ ਤੇ ਬੈਠ ਕੇ ਛੇਵੇਂ ਪਾਤਸ਼ਾਹ। ਸੋ ਮੰਨਿਆ ਜਾਂਦਾ ਵੀ ਉੱਥੇ ਸੱਤਵੇਂ ਤੇ ਅੱਠਵੇਂ ਪਾਤਸ਼ਾਹ ਵੀ ਉਸ ਤਖਤ ਤੇ ਬੈਠੇ। ਉਹਦੇ ਸਾਹਮਣੇ ਜੀ ਬਿਲਕੁਲ ਨੌ ਲੱਖਾ ਬਾਗ ਆ, ਛੇਵੇਂ ਪਾਤਸ਼ਾਹ ਜੀ ਦੇ ਹੱਥਾਂ ਦਾ ਲਾਇਆ, ਜਿੱਥੇ ਸੱਤਵੇਂ ਪਾਤਸ਼ਾਹ ਜੀ ਦੇ ਵੇਰਾ ਦਵਾਖਾਨਾ ਦੁਨੀਆ ਦਾ ਸਭ ਤੋਂ ਵੱਡਾ ਸੀ, ਸਭ ਤੋਂ ਜ਼ਿਆਦਾ ਵੱਧ ਮਸ਼ਹੂਰ ਸੀ।
ਅੱਛਾ ਜੀ।
ਔਰੰਗਜ਼ੇਬ ਦੇ ਪੁੱਤਰ ਦਾਰਾ ਸ਼ਿਕੋਹ ਦੇ ਪੇਟ ਦੇ ਵਿੱਚ ਸ਼ੇਰ ਦੀ ਮੁੱਛ ਦਾ ਵਾਲ ਚਲਿਆ ਗਿਆ ਸੀ।
ਤੇ ਉਹਦਾ ਦੁਨੀਆ ਭਰ ਦੇ ਵਿੱਚ ਕਿਤੇ ਵੀ ਇਲਾਜ ਨਹੀਂ ਹੋਇਆ। ਸੋ ਉਹਦਾ ਇਲਾਜ ਇਸ 9 ਲੱਖੇ ਬਾਗ ਦੇ ਜੜੀਆਂ ਬੂਟੀਆਂ ਦੇ ਨਾਲ ਤੇ ਸੱਤਵੇਂ ਪਾਤਸ਼ਾਹ ਜੀ ਦੇ ਆਸ਼ੀਰਵਾਦ ਦੇ ਨਾਲ ਹੋਇਆ। ਸੋ ਉੱਥੇ ਹੁਣ 9 ਲੱਖਾ ਬਾਗ ਛੇਵੇਂ ਪਾਤਸ਼ਾਹ ਜੀ ਦੇ ਹੱਥਾਂ ਦਾ ਲਾਇਆ ਹੋਇਆ, ਉਹ ਹਲੇ ਵੀ ਸ਼ੋਭਾਇਮਾਨ ਹੈ। ਉਹਦੇ ਨਾਲ ਤੁਸੀਂ ਦੇਖੋਗੇ ਹਰਿਮੰਦਰ ਸਾਹਿਬ ਹੈ, ਜਿੱਥੇ ਥੱਲੇ ਭੋਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਛੇਵੇਂ ਪਾਤਸ਼ਾਹ ਜੀ ਬੈਠ ਕੇ ਸੰਗਤ, ਜਿੱਥੇ ਬੈਠ ਕੇ ਪ੍ਰਮਾਤਮਾ ਦੀ ਭਗਤੀ ਕਰਿਆ ਕਰਦੇ ਸੀ। ਉਹਦੇ ਅਗਲੇ ਪਾਸੇ ਗੁਰਦੁਆਰਾ ਸਾਹਿਬ ਆ ਜੀ ਮੰਜੀ ਸਾਹਿਬ। ਜਦ ਛੇਵੇਂ ਪਾਤਸ਼ਾਹ ਜੀ ਦੇ ਪੰਜ ਪੁੱਤਰ ਤੇ ਇੱਕ ਪੁੱਤਰੀ ਸੀ, ਬੀਬੀ ਵੀਰੋ ਜੀ, ਉਹਨਾਂ ਦਾ ਗੁਰਦੁਆਰਾ ਜੀ ਮੰਜੀ ਸਾਹਿਬ। ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਮੱਕੇ ਮਦੀਨੇ ਗਏ ਸੀ ਤੇ ਉੱਥੋਂ ਦੇ ਕਾਜ਼ੀਆਂ ਨੇ ਗੁਰੂ ਜੀ ਨੂੰ ਸੇਲੀ ਟੋਪੀ ਦਿੱਤੀ ਸੀ, ਜਿਹੜੀ ਸੇਲੀ ਟੋਪੀ ਬਾਅਦ ਦੇ ਵਿੱਚ ਉਹਨਾਂ ਦੇ ਵੱਡੇ ਪੁੱਤਰ ਬਾਬੇ ਸ਼੍ਰੀ ਚੰਦ ਜੀ ਕੋਲੇ ਆਈ। ਬਾਬੇ ਸ਼੍ਰੀ ਚੰਦ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਗੋਦ ਲਿਆ ਸੀ ਤੇ ਸੇਲੀ ਟੋਪੀ ਬਾਬਾ ਗੁਰਦਿੱਤਾ ਜੀ ਕੋਲੇ ਆਈ ਤੇ ਬਾਬਾ ਗੁਰਦਿੱਤਾ ਜੀ ਨੇ ਉਹ ਸੇਲੀ ਟੋਪੀ ਆਪਣੀ ਭੈਣ ਬੀਬੀ ਵੀਰੋ ਦੇ ਘਰ ਰੱਖੀ ਤੇ ਤੁਸੀਂ ਉਹ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਸੇਲੀ ਟੋਪੀ ਗੁਰੂ ਨਾਨਕ ਦੇਵ ਜੀ ਦੀ ਦਰਸ਼ਨ ਕਰ ਸਕਦੇ ਹੋ।
ਅੱਛਾ ਜੀ, ਠੀਕ ਹੈ।
ਇਸ ਤੋਂ ਇਲਾਵਾ ਉੱਥੇ ਛੇਵੇਂ ਪਾਤਸ਼ਾਹ ਜੀ ਦੀਆਂ ਹੱਥ ਲਿਖਤਾਂ ਮੌਜੂਦ ਨੇ, ਬੀਬੀ ਵੀਰੋ ਜੀ ਦੇ ਹੱਥਾਂ ਦੇ ਕੱਢੇ ਰੁਮਾਲ ਨੇ। ਉੱਥੇ ਮੰਜੀ ਸਾਹਿਬ ਉਹਨਾਂ ਦਾ ਪੱਖਾ ਏ, ਥੱਲੇ ਉਹਨਾਂ ਦੇ ਰਿਹਾਇਸ਼ ਵਾਲੇ ਕਮਰੇ ਵੀ ਮੌਜੂਦ ਨੇ। ਚੁਬਾਰੇ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਪਈਆਂ ਹੋਈਆਂ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ ਮੰਜੀ ਸਾਹਿਬ ਜਾ ਕੇ। ਉਸ ਤੋਂ ਅਗਲੇ ਪਾਸੇ SYL ਨਹਿਰ ਆ, ਜਿਹੜੀ ਭਾਈ ਜਟਾਣੇ ਨੇ ਬੰਦ ਕਰਵਾਈ ਸੀ।
ਹਾਂਜੀ।
ਉਹ ਨਹਿਰ ਹੈ, ਉਹਦੇ ਇੱਕ ਪਾਸੇ ਬੁੱਢਣ ਸ਼ਾਹ ਦਾ ਟਿੱਲਾ ਏ, ਜਿੱਥੇ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਨੂੰ ਪੂਰੇ ਕਰਦਿਆਂ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦਾ ਰੂਪ ਲੈ ਕੇ ਬੁੱਢਣ ਸ਼ਾਹ ਫਕੀਰ ਨੂੰ ਦਰਸ਼ਨ ਦਿੱਤੇ ਤੇ ਉਹਨਾਂ ਦੇ ਹੱਥੋਂ ਦੁੱਧ ਛਕਿਆ। ਉਹ ਬੁੱਢਣ ਸ਼ਾਹ ਦਾ ਟਿੱਲਾ ਏ। ਉਸ ਦੇ ਦੂਸਰੀ ਸਾਈਡ ਬਾਬਾ ਗੁਰਦਿੱਤਾ ਜੀ ਨੇ ਕਿਉਂਕਿ ਕਰਾਮਾਤ ਕਰਦਿਆਂ ਹੋਇਆਂ ਗਊ ਜਿਉਂਦਾ ਕੀਤੀ ਸੀ ਤੇ ਛੇਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਕਰਾਮਾਤ ਦਾ ਸਿੱਖ ਧਰਮ ਦੇ ਵਿੱਚ ਕੋਈ ਸਥਾਨ ਨਹੀਂ। ਤਾਂ ਛੇਵੇਂ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਬਾਬਾ ਗੁਰਦਿੱਤਾ ਜੀ ਨੇ ਉਸ ਸਥਾਨ ਦੇ ਉੱਤੇ ਆਪਣਾ ਸਰੀਰ ਛੱਡਿਆ। ਉੱਥੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ। ਉਹਦੇ ਅਗਲੇ ਥੱਲੇ ਜਾਓਗੇ ਤਾਂ ਗੁਰਦੁਆਰਾ ਤੀਰ ਸਾਹਿਬ ਆ, ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਆਪਦਾ ਅੰਤਲਾ ਸਮਾਂ ਨੇੜੇ ਜਾਣ ਕੇ ਸੰਗਤ ਨੂੰ ਸੰਬੋਧਨ ਕੀਤਾ ਕਿ ਜਿੱਥੇ ਮੇਰਾ ਤੀਰ ਡਿੱਗੇਗਾ ਤੇ ਉੱਥੇ ਮੇਰਾ ਸ਼ਿਸ਼ਕਾਰ ਕੀਤਾ ਜਾਵੇ।
ਅੱਛਾ ਜੀ।
ਸੋ ਗੁਰੂ ਸਾਹਿਬ ਨੇ ਜਦੋਂ ਤੀਰ ਚਲਾਇਆ, ਉਹ ਅੱਗੇ ਜਾ ਕੇ ਪਤਾਲਪੁਰੀ ਜਿਹੜਾ ਸਥਾਨ ਹੈ, ਗੁਰਦੁਆਰਾ ਸਾਹਿਬ ਹੈ, ਉਸ ਸਥਾਨ ਤੇ ਜਾ ਕੇ ਬੌਲੀ ਦੇ ਵਿੱਚ ਲੱਗਾ, ਥੱਲੇ ਪਤਾਲ ਤੀਕਰ ਉਹ ਤੀਰ ਗਿਆ ਤੇ ਪਾਣੀ ਦਾ ਚਸ਼ਮਾ ਫੁੱਟਿਆ ਤੇ ਉਸ ਗੁਰਦੁਆਰਾ ਉੱਥੇ ਨਾਂ ਰੱਖਿਆ ਗਿਆ ਜੀ ਪਤਾਲਪੁਰੀ। ਤੇ ਜਿੱਥੇ ਛੇਵੇਂ ਤੇ ਸੱਤਵੇਂ ਪਾਤਸ਼ਾਹ ਜੀ ਦਾ ਸੰਸਕਾਰ ਹੋਇਆ, ਅੱਠਵੇਂ ਪਾਤਸ਼ਾਹ ਜੀ ਦੇ ਦਿੱਲੀ ਤੋਂ ਲਿਆ ਕੇ ਫੁੱਲ ਵਿਸਰਜਿਤ ਕੀਤੇ ਗਏ। ਸੋ ਇਹ ਸਾਰੇ ਸਥਾਨਾਂ ਦੀ ਜਦੋਂ ਵੀ ਤੁਸੀਂ ਕੀਰਤਪੁਰ ਸਾਹਿਬ ਜਾਓ ਤੇ ਜ਼ਰੂਰ ਦਰਸ਼ਨ ਮੇਲੇ ਕਰਿਆ ਕਰੋ, ਜ਼ਰੂਰ ਉੱਥੇ ਜਾ ਕੇ ਗੁਰੂ ਸਾਹਿਬ ਦੇ ਸਥਾਨਾਂ ਤੇ ਜਾ ਕੇ ਨਤਮਸਤਕ ਹੋਇਆ ਕਰੋ ਔਰ ਗੁਰੂ ਜੀ ਦੀਆਂ ਇਹਨਾਂ ਲਾਸੀਨ ਜਿਹੜਾ ਇਤਿਹਾਸ ਨੂੰ ਜਾਣਦੇ ਹੋਏ, ਉਹਨਾਂ ਦੇ ਪਰਿਵਾਰਾਂ ਦੀਆਂ ਅੱਗੇ ਕੁਰਬਾਨੀਆਂ ਨੂੰ ਜਾਣਦੇ ਹੋਏ, ਸੋ ਸੰਗਤ ਨੂੰ ਬੇਨਤੀ ਆ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜ਼ਿਆਦਾਤਰ ਗੁਰਦੁਆਰਿਆਂ ਦਾ ਕੀਰਤਪੁਰ ਸਾਹਿਬ ਆਣ ਕੇ ਸੰਗਤ ਨੂੰ ਪਤਾ ਨਹੀਂ ਲੱਗਦਾ, ਤਾਂ ਜੋ ਉਹਨਾਂ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਸਾਰਿਆਂ ਨੇ ਰਲਵਾਂ ਹੁੰਗਾਰਾ ਦੇਣਾ ਜੀ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ।